ਅੱਜ ਆਪਾਂ ਤੁਹਾਡੇ ਸਾਰਿਆਂ ਵਾਸਤੇ ਬਹੁਤ ਸੋਹਣੀ ਵੀਡੀਓ ਲੈ ਕੇ ਪਹੁੰਚੇ ਹਾਂ। ਇੱਕ ਤਾਂ ਤੁਹਾਨੂੰ ਘਰ ਦੇਖਣ ਨੂੰ ਮਿਲੂਗਾ, ਕੋਠੀ ਤੋਂ ਵੀ ਵਧੀਆ ਬਣਿਆ ਹੋਇਆ ਹੈ ਤੇ ਰੇਟ ਬਹੁਤ ਘੱਟ ਹੈ ਜੀ। ਸਿਰਫ ਅੱਠ ਲੱਖ ਰੁਪਈਆ ਡਿਮਾਂਡ ਉਹਨਾਂ ਨੇ ਕੀਤੀ ਹੈ ਤੇ ਮਾਲਕ ਨੇ ਕਿਹਾ ਘਾਟਾ ਵਾਧਾ ਬਹਿ ਕੇ ਕਰ ਲਾਂਗੇ। ਤੇ ਗੱਡੀ ਆਪਾਂ ਲੈ ਕੇ ਪਹੁੰਚੇ ਇੱਕ ਜਮਾ ਸਸਤੀ। ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ, ਨੰਬਰ ਆਪਣਾ ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ। ਜੇ ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜੋ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਚੈਨਲ ਤੇ ਲਗਾ ਦੇਵਾਂਗੇ। ਤੇ ਹੁਣ ਆਪਾਂ ਪਹਿਲੀ ਗੱਡੀ ਤੋਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਪਹਿਲੀ ਗੱਡੀ ਆਪਣੇ ਕੋਲੇ ਦੋ ਹਜ਼ਾਰ ਬਾਰਾਂ ਮਾਡਲ ਵਰਨਾ ਪਹੁੰਚੀ ਹੈ ਜੀ। ਗੱਡੀ ਪੰਜਾਬ ਨੰਬਰ ਹੈ ਤੇ ਗੱਡੀ ਫਾਸਟ ਓਨਰ ਹੈ। ਲਾਸਟ ਮਹੀਨੇ 'ਚ ਆਈ ਹੋਈ ਹੈ ਬਾਰਾਂ ਦੀ ਤੇ ਗੱਡੀ ਜਲੰਧਰ ਏਰੀਆ 'ਚ ਖੜੀ ਹੈ। ਕਿਸੇ ਨੂੰ ਗੱਡੀ ਪਸੰਦ ਆਵੇ, ਜਾ ਕੇ ਕੋਈ ਦੇਖਣ ਦਾ ਚਾਹਵਾਨ ਹੋਵੇ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੋਵੇ, ਸਟਾਰਟ ਕਰਕੇ ਦੇਖ ਸਕਦੇ ਹੋ। ਵਰਨਾ ਗੱਡੀ ਆ, ਬੰਪਰ ਟੂ ਬੰਪਰ ਬਹੁਤ ਚੰਗੀ ਹਾਲਤ ਦੇ ਵਿੱਚ ਆਪਾਂ ਨੂੰ ਮਿਲੂਗੀ। ਬਾਕੀ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਕਹਿੰਦੇ ਨੇ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਪੂਰੀ ਸੋਹਣੀ ਗੱਡੀ ਹੈ ਜੀ। ਮਾਲਕ ਦਾ ਜਿਹੜਾ ਨੰਬਰ ਹੈ ਸਕਰੀਨ ਤੇ ਆਪਾਂ ਦੇ ਵੀ ਰੱਖਿਆ, ਅਠਾਨਵੇਂ ਇੱਕ ਸੌ ਅਠਵੰਜਾ ਇਕਾਹਠ ਨੌ ਸੌ ਗਿਆਰਾਂ। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਹੁਣ। ਡਿਜ਼ਾਇਰ ਆਪਣੇ ਕੋਲੇ ਪਹੁੰਚੀ ਹੈ ਗੱਡੀ। ਡਿਜ਼ਾਇਰ ਗੱਡੀ ਤੁਸੀਂ ਚੈੱਕ ਕਰੋ, ਪੰਜਾਬ ਨੰਬਰ, ਨੰਬਰ ਪਲੇਟਾਂ ਸਰਕਾਰੀ, ਬਾਰਾਂ ਮਾਡਲ ਹੈ, ਦੋ ਅੱਸੀ ਡਿਮਾਂਡ, ਸੰਗਰੂਰ ਗੱਡੀ ਖੜੀ ਹੈ। ਗੱਡੀ ਪੂਰੀ ਸੋਹਣੀ ਹੈ ਜੀ, ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ, ਮਾਲਕ ਨੇ ਬਹੁਤ ਵਧੀਆ ਚਲਾਈ ਹੋਈ ਹੈ ਤੇ ਗੱਡੀ ਫੈਮਿਲੀ ਹੈ। ਕਿਸੇ ਨੂੰ ਪਸੰਦ ਆਵੇ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਜਾ ਕੇ ਸੰਗਰੂਰ ਦੇਖ ਸਕਦੇ ਹੋ। ਬਾਕੀ ਤੁਸੀਂ ਦੇਖੋ ਜੀ, ਟਾਇਰਾਂ 'ਚ ਅਲਾਈ ਜਿਹੜੇ ਲੱਗੇ ਹੋਏ ਨੇ ਬਹੁਤ ਸੋਹਣੇ ਆਪਾਂ ਨੂੰ ਮਿਲ ਜਾਣਗੇ। ਮੈਟਿੰਗ ਬਹੁਤ ਵਧੀਆ ਕੀਤੀ ਕਰਾਈ ਆਪਾਂ ਨੂੰ ਮਿਲ ਜੂਗੀ, ਮੈਟ ਵਧੀਆ ਰੱਖੇ ਹੋਏ ਨੇ। ਗੱਡੀ ਦਾ ਰੰਗ ਬਹੁਤ ਵਧੀਆ ਮਿਲ ਜੂਗਾ। ਬਾਕੀ ਤੁਸੀਂ ਦੇਖ ਲਓ ਚਾਰੇ ਪਾਸੋਂ ਸਾਰਾ ਕੁਝ ਇਹਨਾਂ ਨੇ ਦਿਖਾਈ ਆ। ਬਾਕੀ ਅੰਦਰੋਂ ਵੀ ਗੱਡੀ ਪੂਰੀ ਸੋਹਣੀ ਆਪਾਂ ਨੂੰ ਮਿਲੂਗੀ, ਮਿਊਜ਼ਿਕ ਸਿਸਟਮ ਵਗੈਰਾ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਲਓ। ਕਿਸੇ ਨੇ ਟਰਾਈ ਲੈਣੀ ਆ, ਦੇਖਣੀ ਆ, ਸਟਾਰਟ ਕਰਕੇ ਦੇਖਣੀ ਆ, ਮਾਲਕ ਨੇ ਕਿਹਾ ਕਦੋਂ ਮਰਜ਼ੀ ਆ ਜਾਓ ਤੇ ਆਉਣ ਤੋਂ ਪਹਿਲਾਂ ਮਾਲਕ ਨੇ ਕਿਹਾ ਫੋਨ ਲਾਜ਼ਮੀ ਕਰ ਲਿਓ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਤੇ ਉਨਾਸੀ ਦੋ ਸੌ ਸਤਾਰਾਂ। ਮਾਲਕ ਨੇ ਕਿਹਾ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ ਤੇ ਗੱਡੀ ਬਾਰੇ ਮਾਲਕ ਨੇ ਕਿਹਾ ਰੇਟ ਮੌਕੇ ਤੇ ਹੋ ਜਾਊਗਾ। ਤੇ ਹੁਣ ਆਪਾਂ ਤੀਜੀ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲੇ ਵੈਗਨਰ ਮਾਲਕ ਨੇ ਭੇਜੀ ਹੈ ਗੱਡੀ, ਪੈਟਰੋਲ ਤੇ ਪਲੱਸ ਐਲ ਪੀ ਜੀ। ਗੱਡੀ ਦੋ ਹਜ਼ਾਰ ਨੌ ਮਾਡਲ ਹੈ ਤੇ ਦੋ ਹਜ਼ਾਰ ਉਨੱਤੀ ਤੱਕ ਗੱਡੀ ਦੀ ਆਪਾਂ ਨੂੰ ਪਾਸਿੰਗ ਰੀਨਿਊ ਕੀਤੀ ਕਰਾਈ ਮਿਲ ਚੁੱਕੀ।
ਜਿਹੜੇ ਗੱਡੀ ਦੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਗੱਡੀ ਬਹੁਤ ਸੰਭਾਲ ਕੇ ਰੱਖੀ ਹੋਈ ਹੈ, ਬਹੁਤ ਸੰਭਾਈ ਦੇ ਵਿੱਚ ਗੱਡੀ ਚੱਲੀ ਹੋਈ ਹੈ। ਤੇ ਮਾਲਕ ਨੇ ਕਿਹਾ ਕਿਸੇ ਨੂੰ ਗੱਡੀ ਜੇ ਪਸੰਦ ਆਵੇ, ਕੋਈ ਦੇਖਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਨੇ ਕਿਹਾ ਘਰੇ ਆ ਕੇ ਦੇਖ ਸਕਦੇ ਹੋ। ਮਾਲਕ ਦੇ ਘਰੇ ਮੋੜ ਮੰਡੀ ਗੱਡੀ ਤੁਹਾਨੂੰ ਮਿਲ ਜੂਗੀ। ਬੀਮਾ ਵੀ ਆਪਾਂ ਨੂੰ ਮਿਲ ਜੂਗਾ ਦੋ ਹਜ਼ਾਰ ਪੱਚੀ ਤੱਕ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ, ਪੱਚੀ ਤੱਕ ਬੀਮਾ, ਪ੍ਰਦੂਸ਼ਣ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਇੱਕ ਲੱਖ ਦਸ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਗੱਡੀ ਦੀ ਆਪਣੇ ਕੋਲੇ ਪਹੁੰਚੀ ਹੈ। ਗੱਡੀ 'ਚ ਕੋਈ ਕਮੀ ਨਹੀਂ, ਬਹੁਤ ਸੋਹਣੀ ਗੱਡੀ ਹੈ, ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ। ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਗੱਡੀ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਸੋਹਣੀ ਗੱਡੀ ਹੈ, ਬਾਕੀ ਤੁਹਾਨੂੰ ਪਸੰਦ ਆ ਜੂਗੀ ਜਦੋਂ ਤੁਸੀਂ ਗੱਡੀ ਨੂੰ ਜਾ ਕੇ ਦੇਖੋਗੇ। ਜਿਹੜੇ ਮਾਲਕ ਨੇ ਗੱਡੀ ਦੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਨੜਿਨਵੇਂ ਇੱਕ ਸੌ ਸਤਵੰਜਾ ਚੌਵੀ ਛੇ ਸੌ ਬਾਰਾਂ। ਜਿਹੜੀ ਵੀ ਗੱਲ ਕਰਨੀ ਹੋਈ ਗੱਲ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਸਪੋਰਟ ਕਰਨਾ ਨਾ ਭੁੱਲਿਓ ਜੀ। ਤੇ ਪਹਿਲੀ ਵਾਰ ਜਿਹਨੇ ਤੁਸੀਂ ਆਪਣੇ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਜ਼ਰੂਰ ਕਮੈਂਟ ਵੀ ਕਰਿਓ ਤੇ ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਕਿਉਂਕਿ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ ਚੈਨਲ ਤੇ, ਹਰ ਰੋਜ਼ ਮਸ਼ੀਨਰੀਆਂ, ਘਰ, ਕੋਠੀਆਂ, ਮਕਾਨ, ਹਰ ਚੀਜ਼ ਆਪਾਂ ਲੈ ਕੇ ਪਹੁੰਚਦੇ ਹਾਂ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ ਕਿਸੇ ਕੋਲੇ ਵੀ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਬਸ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਦਿਆ ਕਰੋ ਬਸ। ਤੇ ਹੁਣ ਆਪਾਂ ਫਿਰ ਤੋਂ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਹੁਣ ਆਪਾਂ ਆਲਟੋ ਐਲ ਐਕਸ ਆਈ ਇੱਕ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। ਕਾਲੇ ਰੰਗ ਦੀ ਗੱਡੀ ਹੈ, ਗੱਡੀ ਦੀ ਪਾਸਿੰਗ ਦੋ ਹਜ਼ਾਰ ਅਠਾਈ ਤੱਕ ਤੇ ਮਾਡਲ ਹੈ ਗੱਡੀ ਦਾ ਦੋ ਹਜ਼ਾਰ ਸੱਤ। ਗੱਡੀ ਖੜੀ ਹੈ ਫਿਰੋਜ਼ਪੁਰ ਏਰੀਏ 'ਚ ਤੇ ਸੱਤਰ ਪਝੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ ਗੱਡੀ ਦੀ। ਬਾਕੀ ਗੱਡੀ 'ਚ ਕਮੀ ਕੋਈ ਨਹੀਂ ਹੈਗੀ, ਵਧੀਆ ਸੋਹਣੀ ਗੱਡੀ ਹੈ ਤੇ ਮਾਲਕ ਨੇ ਵਧੀਆ ਚਲਾਈ ਹੋਈ ਹੈ, ਮਾਲਕ ਨੇ ਗੱਡੀ ਵਧੀਆ ਰੱਖੀ ਹੋਈ ਹੈ। ਕਿਸੇ ਨੂੰ ਗੱਡੀ ਪਸੰਦ ਆਵੇ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ ਤਾਂ ਮਾਲਕ ਨੇ ਕਿਹਾ ਆ ਜਾਓ ਘਰੇ ਤੇ ਤੋਰ ਕੇ ਦੇਖ ਸਕਦੇ ਹੋ, ਟਰਾਈ ਲੈ ਲਿਓ ਜਿਵੇਂ ਮਰਜ਼ੀ। ਮਾਲਕ ਨੇ ਕਿਹਾ ਸਾਰੇ ਪਾਸੋਂ ਫੁੱਲ ਗਾਰੰਟੀ ਹੈ ਹਰ ਚੀਜ਼ ਦੀ। ਮਾਲਕ ਨੇ ਵਧੀਆ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ। ਬਾਕੀ ਚਾਰੇ ਪਾਸੋਂ ਫੋਟੋਆਂ ਦੇਖ ਕੇ ਤੁਸੀਂ ਅੰਦਾਜ਼ਾ ਲਾਈ ਸਕਦੇ ਹੋ ਜੀ। ਬਾਕੀ ਟਾਇਰ ਟੱਪੇ ਤੋਂ ਲੈ ਕੇ ਗੱਡੀ ਅੰਦਰੋਂ ਬਾਹਰੋਂ ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ।
ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਸਤਾਨਵੇਂ ਅੱਠ ਸੌ ਚੌਦਾਂ ਸਤਵੰਜਾ ਨੌ ਸੌ ਇਕਿਆਸੀ। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ ਤੇ ਜਾ ਕੇ ਦੇਖ ਕੇ ਤੇ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਨੈਨੋ ਗੱਡੀ ਆਪਾਂ ਇੱਕ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਮਾਡਲ ਦਸ ਹੈ ਤੇ ਸੈਕਿੰਡ ਓਨਰ ਹੈ, ਗੱਡੀ ਸਾਰੀ ਓਰੀਜਨਲ ਹੈ। ਰੇਟ ਮਾਲਕ ਵੱਲੋਂ ਸਿਰਫ ਪਚਵੰਜਾ ਹਜ਼ਾਰ ਪਹੁੰਚੇਗਾ। ਮਾਲਕ ਨੇ ਕਿਹਾ ਗੱਡੀ ਵਧੀਆ ਪੂਰੀ ਤੇ ਪੰਜਾਬ ਨੰਬਰ ਹੈ, ਸੋਹਣੀ ਗੱਡੀ ਹੈ, ਸੋਹਣੀ ਮਾਲਕ ਨੇ ਰੱਖੀ ਹੋਈ ਹੈ, ਅੰਦਰੋਂ ਵੀ ਪੂਰੀ ਵਧੀਆ ਹੈ, ਬਾਹਰੋਂ ਵੀ ਪੂਰੀ ਵਧੀਆ ਹੈ, ਚਲਾਉਣ 'ਚ ਵੀ ਪੂਰੀ ਵਧੀਆ ਹੈਗੀ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਤੁਸੀਂ ਧੂਰੀ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਏਰੀਆ ਧੂਰੀ ਆ, ਧੂਰੀ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਤੇ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਮਾਲਕ ਦਾ, ਜਿਨ੍ਹਾਂ ਦੀ ਗੱਡੀ ਹੈ ਜੀ। ਤੇ ਹੁਣ ਆਪਾਂ ਇੱਕ ਲੈ ਕੇ ਪਹੁੰਚੇ ਹਾਂ, ਘਰ ਲੈ ਕੇ ਪਹੁੰਚੇ ਹਾਂ ਅਸੀਂ, ਪੂਰਾ ਤਿਆਰ ਕੀਤਾ ਹੋਇਆ, ਸੱਤ ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਅੱਠ ਲੱਖ ਡਿਮਾਂਡ ਹੈ ਤੇ ਪੂਰਾ ਵਧੀਆ ਬਣਿਆ ਹੋਇਆ, ਲੋਬੀ ਤੇ ਬਾਥਰੂਮ, ਸਟੋਰ ਤੇ ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ। ਬੈੱਡਰੂਮਸ ਵੀ ਪੂਰੇ ਵਧੀਆ ਵਧੀਆ ਆਪਾਂ ਨੂੰ ਮਿਲ ਜਾਣਗੇ। ਰੇਟ ਅੱਠ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਕੀਤੀ ਹੈ ਇਹਨਾਂ ਨੇ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਹੋ ਜਾਊਗਾ। ਬਾਕੀ ਨੰਬਰ ਆਪਾਂ ਸਕਰੀਨ ਤੇ ਬਾਈ ਦਾ ਦੇ ਰੱਖਿਆ ਜਿਨ੍ਹਾਂ ਦਾ ਘਰ ਹੈ, ਤਿਰਾਸੀ ਛੇ ਸੌ ਸੱਤ ਇਕਵੰਜਾ ਨੌ ਸੌ ਬਾਰਾਂ। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ ਜੀ। ਬਾਕੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਕਰੋ ਕਮੈਂਟ ਤੇ ਆਪਣਾ ਨੰਬਰ ਲਾਜ਼ਮੀ ਨੋਟ ਕਰ ਲਿਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹਰੇ ਅੱਖਰਾਂ 'ਚ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ।